Nagar Nigam ਦੀਆਂ ਚੋਣਾਂ ਦੇ ਉਮੀਦਵਾਰਾਂ ਨੂੰ ਲੈ ਕੇ ਪਾਰਟੀਆਂ ਹੁਣ ਭੰਬਲ ਭੂਸੇ ਦੇ ਵਿੱਚ ਪਈਆਂ ਹੋਈਆਂ ਨੇ। ਜਦੋਂ ਤੋਂ ਨਗਰ ਨਿਗਮ ਚੋਣਾਂ ਦੀ ਜੋ ਐਲਾਨ ਹੋਇਆ ਹੈ ਚੋਣਾਂ ਕਰਵਾਉਣ ਦਾ, ਉਦੋਂ ਤੋਂ ਪਾਰਟੀਆਂ ਦੇ ਵਿੱਚ ਇੱਕ ਛੱਛੋਪਨ ਪੈਦਾ ਹੋਇਆ ਪਿਆ, ਕਿਸ ਉਮੀਦਵਾਰ ਨੂੰ ਉਹ ਕਿੱਥੋਂ ਉਤਾਰਨ। ਤਾਂ ਹੁਣ ਇੱਦਾਂ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਪਾਰਟੀ ਵੱਲੋਂ ਇੱਕੋ ਹੀ ਚਿਹਰਾ ਦੋ ਪਾਰਟੀਆਂ ਨੇ ਅਨਾਉਂਸ ਕਰ ਦਿੱਤਾ ਗਿਆ। ਆਖਿਰਕਾਰ ਉਹ ਚਿਹਰਾ ਕੌਣ ਹੈ ਅਤੇ ਕਿੱਥੋਂ ਲੜੇਗਾ, ਇਹਦੀ ਜਾਣਕਾਰੀ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੀ ਦਵਾਂਗੇ। ਤਾਂ ਤੁਹਾਨੂੰ ਦੱਸ ਦਈਏ ਕਿ ਨਗਰ ਨਿਗਮ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਦੀਆਂ ਧੜਕਣਾਂ ਵਧੀਆਂ ਹੋਈਆਂ ਨੇ। ਅੱਜ ਜਿੱਥੇ ਨਾਮਜ਼ਦਗੀਆਂ ਭਰਨ ਦਾ ਆਖਰੀ ਦਿਨ ਹੈ, ਤਾਂ ਉੱਥੇ ਹੀ ਜਲੰਧਰ ਦੇ ਵਿੱਚ ਇੱਕ ਅਜੀਬ ਮਾਮਲਾ ਸਾਹਮਣੇ ਆਉਂਦਾ, ਜਿੱਥੇ ਇੱਕ ਵਿਅਕਤੀ ਨੂੰ ਦੋ ਹੀ ਸਿਆਸੀ ਪਾਰਟੀਆਂ ਵੱਲੋਂ ਆਪਣਾ ਉਮੀਦਵਾਰ ਜਿਹੜਾ ਆ ਐਲਾਨ ਦਿੱਤਾ ਜਾਂਦਾ, ਜਿਸ ਤੋਂ ਬਾਅਦ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਉਮੀਦਵਾਰ ਆਖਿਰ ਕਿਸ ਪਾਰਟੀ ਦੇ ਨਾਲ ਜਾ ਕੇ ਆਪਣੇ ਨਾਮਜ਼ਦਗੀ ਜੋ ਪੱਤਰ ਹੈ ਉਹ ਦਾਖਲ ਕਰੇਗਾ। ਤਾਂ ਵੱਡਾ ਸਵਾਲ ਇਹ ਲੋਕਾਂ ਦੇ ਵਿੱਚ ਬਣਿਆ ਹੋਇਆ ਹੈ ਤੇ ਉਸ ਉਮੀਦਵਾਰ ਦੇ ਵੀ ਮਨ ਦੇ ਵਿੱਚ ਹੈ।